ਲੋ ਜੀ, ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਆ ਮਿੱਤਰੋ? ਠੀਕ ਠਾਕ ਸਾਰੇ? ਘਰ ਪਰਿਵਾਰ ਜਾਨਵਰ ਠੀਕ ਆ ਵੀ ਸਾਰੇ ਵੀਰਾਂ ਦੇ? ਲਓ ਜੀ, ਕਰਤੀ ਆਪਾਂ ਬਲੌਗ ਦੀ ਅੱਜ ਸਟਾਰਟਿੰਗ। ਟਾਈਮ ਹੋ ਗਿਆ ਬਾਈ ਦਸ ਵੱਜ ਗਏ ਮਿੱਤਰੋ, ਦਸ ਵੱਜ ਗਏ। ਕਬੂਤਰ ਉਡਾਏ ਵੇ ਤੇ ਆਪਾਂ ਨੇ ਆਪਾਂ ਆਪਣੇ ਬਾਈ ਕਬੂਤਰਾਂ ਦੇ ਅੱਜ ਦਵਾਈ ਵੀ ਲਾਈ ਆ, ਠੀਕ ਆ। ਆ ਬੈਠੇ ਆਪਣੇ ਬੜੇ ਜਾਨਵਰ, ਇਹਨਾਂ ਦੇ ਦਵਾਈ ਲਾਈ ਆਪਾਂ ਨੇ, ਜਾਲ 'ਚ ਕੱਢੇ ਹੋਏ ਆ, ਠੀਕ ਆ ਜੀ। ਫਿਰ ਆਏ ਆ ਹੁਣ, ਚਲੋ ਆਪਾਂ ਦਵਾਈ ਲਾਉਣ ਦਾ ਐਂ ਤਾਂ ਬਈ ਵੀ ਹੁਣ ਜੂਨਾਂ ਜਾਨਾਂ ਜਿਹੜੀਆਂ ਹੋਣਗੀਆਂ ਮਾੜਾ ਮੋਟੀਆਂ ਨਿਕਲ ਜਾਣਗੀਆਂ, ਆਪਣਾ ਵਹਿਮ ਜਿਹਾ ਰਹਿੰਦਾ ਨਹੀਂ ਯਾਰ ਵੀ ਜੂਨਾਂ ਹੈਗੀਆਂ ਨਹੀਂ ਆ ਜਾਂ ਕਿੱਦਾਂ ਵੀ ਆ ਨਾ, ਦਵਾਈ ਲੱਗੀ ਹੋਊਗੀ ਚਲੋ ਤਸੱਲੀ ਰਹਿੰਦੀ ਆ, ਠੀਕ ਆ ਜੀ। ਬਾਕੀ ਪਤਾ ਕਿਆ ਚੱਕਰ ਆ ਜੀ, ਆਪਾਂ ਨੇ ਨਾ ਪੱਟਣ ਤੋਂ ਪਹਿਲਾਂ ਦਵਾਈ ਲਾਈ ਤੀ, ਜਦੋਂ ਆਪਾਂ ਨੇ ਕਬੂਤਰ ਪੱਟੇ ਤੇ ਇਹ ਬੜੇ ਆਪਣੇ, ਦਵਾਈ ਲਾਤੀ ਤੀ ਆਪਾਂ ਨੇ ਇਹਨਾਂ ਨੂੰ। ਹੁਣ ਫਿਰ ਪੱਟਣ ਤੋਂ ਬਾਅਦ ਫਿਰ ਹੁਣ ਸਾਰ ਆ ਗਏ ਕਬੂਤਰ ਇਹ, ਹੁਣ ਆਪਾਂ ਨੇ ਕੱਢਣੇ ਆ ਜੀ ਇਹ, ਹੁਣ ਆਪਾਂ ਡਾਈਆਂ ਕੱਢਣੇ ਆ, ਫਿਰ ਡਾਈਆਂ ਪਾ ਲੈਣੇ ਆ। ਮੈਂ ਚਲੋ ਹਫ਼ਤਾ ਖੰਡ ਫਿਰ ਰੈਸਟ ਜੀ ਦੇ ਕੇ, ਯਾਨੀ ਕਿ ਉਹੀ ਚੌਦਾਂ ਪੰਦਰਾਂ ਤਰੀਕ ਦੇ ਬਾਅਦ, ਪੰਦਰਾਂ ਤਰੀਕ ਤੱਕ, ਦਸ ਤੱਕ, ਪੰਦਰਾਂ ਤੱਕ ਕੱਢ ਦੇਣੇ ਆਪਾਂ ਨੇ। ਫਿਰ ਹਫ਼ਤਾ ਕੁ ਚਲੋ ਦਾਣੇ ਪਾਣੀ ਪਾ ਕੇ ਆਪਣਾ ਖੁਰਾਕ ਜੋ ਪਾਉਣੀ ਆ, ਠੀਕ ਹੈ ਜੀ, ਸੈੱਟ ਜੇ ਹੋ ਜੂਗੇ। ਈਜ਼ੀ ਪਿੱਟ ਗੋਲੀ ਲਾਈ ਤੇ ਬਾਈ, ਬਾਈ ਨੇ ਲਾਈ ਤੀ ਸਵੇਰੇ, ਠੀਕ ਹੈ ਜੀ। ਫਿਰ ਉਹ ਕੱਢ ਗਿਆ ਜਾਲ 'ਚ। ਵੀਡੀਓ ਤਾਂ ਚਲੋ ਬਣੀ ਨਹੀਂ ਹੈਗੀ ਕਿਉਂਕਿ ਮੈਂ ਬਾਈ ਮੌਕੇ 'ਤੇ ਹੁੰਦਾ ਨਹੀਂ, ਕਈ ਵਾਰ ਬਾਈ ਨੂੰ ਕੰਮ ਦੀ ਕਾਹਲੀ ਹੁੰਦੀ ਹੈ ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਪਹਿਲਾਂ ਵੀਡੀਓ ਪਾਈਆਂ ਵੀ ਆਪਾਂ ਨੇ ਪੁਰਾਣੀਆਂ ਦਵਾਈ ਦੀਆਂ, ਮੈਂ ਕਿਹਾ ਚਲੋ ਹੁਣ ਦਵਾਈ ਲੱਗੀ ਵੀ ਬੈਠੇ ਆ ਬਾਈ ਸਾਰੇ ਕਬੂਤਰ ਆਪਣੇ। ਬਾਕੀ ਦੋ ਕਬੂਤਰ ਉਡਾਏ ਵੇ ਆ, ਇੱਕ ਟਾਂਕੀ ਉਡਾਈ ਤੀ ਆਪਾਂ ਨੇ, ਇੱਕ ਆਪਣਾ ਉਹ ਕੱਛ ਟੂਸੇ ਵਾਲਾ ਕਬੂਤਰ ਉਡਾਇਆ ਤਾ, ਉਹ ਤਾਂ ਚਲੋ ਆ ਗਿਆ, ਤਿੰਨ ਕੁ ਘੰਟੇ ਲਾਏ ਉਹਨੇ। ਕਿੱਧਰ ਬੈਠਾ ਆ? ਬੈਠਾ ਆਪਣਾ ਕਬੂਤਰ ਇਹ, ਆਹ ਕਬੂਤਰ ਉੜ ਕੇ ਆਇਆ ਇਹ, ਤਿੰਨ ਕੁ ਘੰਟੇ ਲਾ ਕੇ ਆ ਗਿਆ। ਚਲੋ ਠੀਕ ਹੈ ਜੀ। ਬਾਕੀ ਇਹ ਕਬੂਤਰ ਦਾ ਕਰਿਓ ਸ਼ੌਂਕ ਬਾਈ, ਦੱਸਿਓ ਕਿੱਦਾਂ ਕਮੈਂਟ ਕਰਕੇ ਕਬੂਤਰ ਆਹ, ਠੀਕ ਹੈ ਜੀ। ਕੱਲ੍ਹ ਆਪਣੇ ਵੀਰ ਨੇ ਆਪਾਂ ਨੂੰ ਗਿਫਟ ਕੀਤਾ ਸੀ ਇਹ ਬਾਈ, ਦੋ ਕਬੂਤਰ, ਇੱਕ ਦੇ ਆਪਾਂ ਨੇ ਦਵਾਈ ਲਾਈ ਵੀ ਆ, ਇਹ ਆਪਣੇ ਭਰਾ ਕੋਲ ਤੇ ਆਏ ਆ। ਚਲੋ ਕਹਿੰਦਾ ਨੌ ਤਾਂ ਲਾ ਨਾ ਹੀ ਲਿਓ ਤਾਂ ਵਧੀਆ ਗੱਲ ਆ, ਨਵਾਂ ਭਰਾ ਸੀ ਆਪਣਾ ਕੋਈ, ਉਹ ਦਿੱਤੇ ਸੀ, ਕਹਿੰਦਾ ਉਡਾ ਲਿਓ, ਠੀਕ ਹੈ ਜੀ। ਬਾਕੀ ਲਾ ਆ ਬੈਠਾ ਆਪਣਾ ਬਾਈ, ਠੀਕ ਹੈ ਜੀ। ਆਹ ਕਬੂਤਰ ਉੜ ਕੇ ਆਇਆ ਹੁਣ ਇਹ, ਸ਼ਾਖਾ ਆਪਣਾ, ਠੀਕ ਹੈ ਜੀ। ਐਨ ਬੈਠਾ ਓਕੇ ਆ, ਤਿੰਨ ਘੰਟੇ ਲਾਇਆ ਆ ਅੱਜ। ਚਲੋ ਇੰਨਾ ਕੁ ਟਾਈਮ ਲਾਉਂਦਾ ਇਹ ਵੈਸੇ, ਦੋ ਉਡਾਉਂਦੇ। ਟਾਂਕੀ ਆਪਣੀ ਉੱਡਦੀ ਆ ਬਾਈ, ਜਿਹਦੀ ਆਪਣੇ ਸਾਰੀ ਪੂੰਛ ਜੀ ਕਰਤੀ ਤੀ ਉਹਦੀ ਰੰਗ ਆਹ ਦੇ ਆਉਂਦੀ, ਇਹ ਆਹ ਆਉਂਦੀ, ਤੁਹਾਨੂੰ ਡਾ ਖਾ ਦਿੰਦਾ ਮੈਂ। ਆਹ ਦੇ ਆਹ ਆਪਣੀ ਟਾਂਕੀ ਆ ਬਾਈ, ਇਹ ਆਪਣੀ ਟਾਂਕੀ ਕਬੂਤਰੀ ਆ, ਟੂਸਾ ਕਰਿਆ ਵਾ ਇਹਦਾ ਖੱਬਾ, ਪੂੰਛ ਸਾਰੀ ਲੱਗਦੀ ਹੈ ਇਹਦੀ, ਠੀਕ ਹੈ ਜੀ। ਇਹ ਸਾਰੀ ਪੂੰਛ ਲੱਗਦੀ ਆ, ਠੀਕ ਆ। ਚਲੋ ਵਧੀਆ, ਹਲੇ ਉੜਦੀ ਆ, ਬਾਕੀ ਦੇਖਦੇ ਆ, ਠੀਕ ਹੈ ਜੀ। ਬਾਈ ਤਾਂ ਬਾਈ ਚਲੇ ਗਿਆ ਕੰਮ ਤੇ, ਹਾਂਜੀ ਬਾਈ ਗਿਆ ਵਾ ਕੰਮ ਤੇ। ਬਾਕੀ ਕੋਈ ਨਹੀਂ, ਦੇਖਦੇ ਆ ਵੀ ਕਿੰਨਾ ਕੁ ਟਾਈਮ ਲਾਉਂਦੀ ਆ, ਫਿਰ ਇਹਨੂੰ ਵੀ ਦੇਖਦੇ ਆ ਨਾ ਮਾੜਾ ਮੋਟਾ ਜੋ ਵੀ ਦਾ ਕਰਨਾ।
ਬਾਕੀ ਬਾਜੀ ਦਾ ਵੀ ਬਣਾ ਰਹੇ ਹਾਂ ਵਿਚਾਰ, ਫਿਰ ਹਲੇ ਦੱਸਾਂਗੇ ਕੋਈ ਨਹੀਂ ਬਾਈ ਜ਼ਰੂਰ ਜਦੋਂ ਆਵਾਂਗੇ। ਬਾਕੀ ਦਵਾਈ ਲਾਈ ਤੀ ਅੱਜ, ਮੈਂ ਕਿਹਾ ਚਲੋ ਜਾਲ 'ਚ ਕੱਢ ਦਿੰਦੇ ਆ, ਅੱਡੇ ਵੇ ਤੇ ਜਾਨਵਰ ਆਪਣੇ। ਠੀਕ ਹੈ ਜੀ, ਬਾਕੀ ਕਰਦੇ ਹਾਂ ਬਲੌਗ ਫਿਰ ਫਿਰ ਦੁਬਾਰੇ ਆਪਾਂ ਬਾਈ ਆ ਗਿਆ ਤਾਂ ਬਾਈ ਨਾਲ ਬਣਾਵਾਂਗੇ ਹੈ ਨਾ ਵੀਡੀਓ। ਠੀਕ ਹੈ ਜੀ, ਕਿੰਨਾ ਕੁ ਟਾਈਮ ਲਾਉਂਦੀ ਉਹ ਵੀ ਦੱਸਾਂਗੇ ਜ਼ਰੂਰ। ਤਿੰਨ ਘੰਟੇ ਤਾਂ ਹੋ ਗਏ ਉਹਨੂੰ, ਸੱਤ ਕੁ ਵਜੇ ਕੱਢਤੀ ਤੀ ਅੱਜ ਮੈਂ ਇਹ ਦੋਨੇ, ਸੱਤ ਕੁ ਵਜੇ ਕੱਢਤੇ ਤੇ ਬਾਕੀ ਦਸ ਵੱਜ ਗਏ। ਬਾਕੀ ਦੇਖਦੇ ਹਾਂ ਆਪਾਂ ਕਰਦੇ ਹਾਂ ਸਲਾਹ ਵੀ ਦੇਖਾਂਗੇ ਕਿਹੜਾ ਕਬੂਤਰ ਛੱਡਣਾ ਦੋਹਾਂ 'ਚ, ਤੇ ਟਾਂਕੀ ਛੱਡੀਏ ਜਾਂ ਆਪਣਾ ਸ਼ਾਖਾ ਕਬੂਤਰ ਛੱਡੀਏ। ਸ਼ਾਖਾ ਕਬੂਤਰ ਵੱਧਦਾ ਨਹੀਂ ਹੈਗਾ, ਤਿੰਨ ਕੁ ਘੰਟੇ ਲਾਉਂਦਾ ਬਸ, ਇਹ ਬਹਿ ਜਾਂਦਾ ਏ ਆਪਣੀ ਮਰਜ਼ੀ ਨਾਲ, ਆਪਾਂ ਨਹੀਂ ਚਲੋ ਬਹੁਤਾ ਧੱਕਾ ਕਰਦੇ ਇਹਨਾਂ। ਠੀਕ ਹੈ ਜੀ, ਬਾਕੀ ਦੇਖਦੇ ਹਾਂ। ਲੋ ਜੀ ਬਾਬਿਓ, ਦਾਣੇ ਦੂਣੇ ਪਾਤੇ ਆਪਾਂ ਨੇ ਬਾਈ ਕਬੂਤਰਾਂ ਨੂੰ, ਇਹਨਾਂ ਦਵਾਈ ਲਾਈ ਵੀ ਤੇ ਉਹ ਵੀ ਅੰਦਰ ਕਰਤੇ ਤੇ ਆਪਾਂ ਨੇ ਗਿਆਰਾਂ ਕੁ ਵਜੇ ਅੰਦਰ ਕਰਤੇ ਤੇ ਅੱਠ ਕੁ ਵਜੇ ਲਾਤੀ ਤੇ ਆਪਾਂ ਨੇ ਦਵਾਈ, ਫਿਰ ਅੰਦਰ ਕਰਕੇ ਬਾਈ ਬਾਰਾਂ ਕੁ ਵਜੇ ਹੁਣ ਸਾਢੇ ਬਾਰਾਂ ਦਾਣੇ ਪਾਏ ਤੇ ਉਹਨਾਂ ਨੂੰ। ਠੀਕ ਹੈ ਜੀ, ਬਾਕੀ ਬਾਈ ਦੋ ਕਬੂਤਰ ਉੱਡਦੇ ਹੁਣ ਇਸ ਟਾਈਮ, ਇੱਕ ਬਿੰਦੂ ਬਾਈ ਦਾ ਡੱਬਾ ਉੱਡਦਾ ਏ, ਇੱਕ ਆਪਣੀ ਟਾਂਕੀ ਕਬੂਤਰੀ ਉੱਡਦੀ, ਦੂਆ ਆਪਣਾ ਬਹਿ ਗਿਆ ਤਾਂ ਤਿੰਨ ਘੰਟੇ ਲਾ ਕੇ। ਟਾਈਮ ਹੋ ਗਿਆ ਬਾਰਾਂ ਵੱਜ ਕੇ ਛੱਤੀ ਮਿੰਟ। ਆਪਣੀ ਟਾਂਕੀ ਫਿਰਦੀ ਆ ਹਲੇ, ਆ ਬਿੰਦੂ ਬਾਈ ਵਾਲਾ ਇੱਕ ਡੱਬਾ ਫਿਰਦਾ ਬਾਈ। ਠੀਕ ਹੈ ਜੀ, ਬਿੰਦੂ ਬਾਈ ਨੇ ਤਿੰਨ ਡੱਬੇ ਉਡਾਏ ਵੇ ਤੇ ਉਹਨਾਂ ਚੋਂ ਇੱਕ ਫਿਰਦਾ ਆਹ ਹਲੇ ਵਧੀਆ ਫਿਰਦਾ, ਆਪਣੀ ਕਬੂਤਰੀ ਦੇ ਨਾਲ ਹੀ ਉੱਡਦੀ ਸਵੇਰ ਦੀ ਅੱਜ। ਕਬੂਤਰੀ ਆਪਣੀ ਆਹ ਫਿਰਦੀ ਆ, ਆ ਜਾਂਦੀ ਆ, ਇਹ ਆਪਣੀ ਕਬੂਤਰੀ ਆ। ਠੀਕ ਹੈ ਜੀ, ਆਹ ਦੇਖ ਸਕਦੇ ਤੁਸੀਂ, ਆਹ ਦੇਖੋ ਇਹਦਾ ਖੱਬਾ ਟੂਸਾ ਸਾਰੀ ਪੂੰਛ ਕਰੀ ਵੀ ਆਪਾਂ ਨੇ। ਠੀਕ ਹੈ ਜੀ, ਆਹ ਬਿੰਦੂ ਬਾਈ ਦਾ ਡੱਬਾ ਫਿਰਦਾ ਬਾਈ, ਇਹ ਆਹ ਫਿਰਦਾ ਉੱਪਰ, ਆਹ ਫਿਰਦਾ ਡੱਬਾ ਵਧੀਆ ਬਿੰਦੂ ਦਾ ਬਾਈ, ਇਹ ਉੱਡਦਾ। ਬਿੰਦੂ ਬਾਈ ਨੇ ਇਹਦੇ ਸੱਜਾ ਲਾਲ ਕਰਿਆ ਵਾ ਟੂਸਾ ਜਿਹਾ, ਝਾਲਰ ਕਰੀ ਵੀ ਮਰਾ ਦਾ ਖੱਬੀ, ਵਧੀਆ ਉੱਡਦਾ ਇਹ, ਉੱਚਾ ਉੱਡਦਾ ਬਾਈ। ਆ ਫਿਰਦਾ ਆਪਣੇ ਕੋਠੇ ਪਰ, ਆਪਣੀ ਕਬੂਤਰੀ ਦੇ ਨਾਲੇ ਫਿਰਦਾ ਇਹ। ਆਹ ਫਿਰਦੀ ਆਪਣੀ ਕਬੂਤਰੀ, ਦੋਨੇ ਹੀ ਫਿਰਦੇ ਆ। ਆਹ ਮਾਰਦਾ ਥਾਪਾ, ਉੱਚੀ ਚਲੇ ਗਏ ਦੋਨੇ ਕਬੂਤਰ ਆਪਣੇ, ਉੱਚੇ ਚਲੇ ਗਏ ਬਾਈ, ਬਿੰਦੂ ਵਾਲਾ ਵੀ ਆਪਣਾ ਵੀ। ਚਲੋ ਬਾਕੀ ਦੇਖਦੇ ਆ ਹੁਣ ਕਿੰਨੇ ਕੁ ਵਜੇ ਬਹਿੰਦੇ ਆ ਇਹ। ਬਾਈ ਵੀ ਆਉਣੇ ਵਾਲਾ ਹੋਣਾ, ਅੱਧਾ ਘੰਟਾ ਰਹਿ ਗਿਆ, ਬਾਰਾਂ ਅਠੱਤੀ ਹੋ ਗਏ, ਇੱਕ ਵਜੇ ਆ ਜਾਣਾ ਬਾਈ ਨੇ ਵੀ ਰੋਟੀ ਖਾਣ। ਚਲੋ ਕਰਦੇ ਆ ਨਾਲੇ ਬਾਈ ਨਾਲ ਵੀ ਫਿਰ ਦੇਖਦੇ ਆ ਗੱਲਬਾਤ। ਠੀਕ ਹੈ ਜੀ, ਉੜ ਲੈਣ ਦਾ ਹਲੇ ਕੋਈ ਚੱਕਰ ਨਹੀਂ। ਅੱਜ ਹਵਾ ਜੀ ਵੀ ਚੱਲਦੀ ਹੈ, ਦੱਖਣ ਜਿਹਾ ਚੱਲਦਾ, ਪਤਾ ਨਹੀਂ ਹਵਾ ਚੱਲਦੀ ਹੈ ਕਿਆ ਇਹ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਹੈ ਅੱਜ ਪੋਰਾ ਜਿਹਾ।
ਮੀਂਹ ਦੀ ਸੰਭਾਵਨਾ ਨਾ ਬਣ ਜਾਵੇ ਹੁਣ, ਕੁਝ ਨਹੀਂ ਪਤਾ ਹੈਗਾ। ਹੁਣ ਕਣਕਾਂ ਦੇਖੋ ਤੁਹਾਡੇ ਸਾਹਮਣੇ ਆ, ਆਹ ਦੇਖੋ ਬਾਈ ਕਣਕਾਂ ਐਨ ਪੀਲੀਆਂ ਹੋ ਗਈਆਂ, ਆਹ ਦੇਖ ਸਕਦੇ ਹੋ ਤੁਸੀਂ ਕਣਕਾਂ ਬਾਈ ਪੀਲੀਆਂ ਹੋ ਗਈਆਂ ਐਨ। ਬਾ ਹੁਣ ਦਸ ਕੁ ਦਿਨ ਤੱਕ ਵਢਾਈਆਂ ਵਢੂਈਆਂ ਹੋ ਜਾਣੀਆਂ ਸ਼ੁਰੂ, ਵੱਢ ਹੋ ਜਾਣੀਆਂ ਕਣਕਾਂ ਵੀ ਹੈ ਨਾ। ਆਹ ਸਾਹਮਣੇ ਆਪਣਾ ਰੋਡ ਆ ਜਾਂਦਾ। ਲੋ ਜੀ ਬਾਈ, ਬਿੰਦੂ ਵਾਲਾ, ਬਿੰਦੂ ਬਾਈ ਵਾਲਾ ਵੀ ਤੇ ਆਪਣੀ ਕਬੂਤਰੀ ਵੀ ਦੋਨੇ ਇਕੱਠੇ ਉੱਡਦੇ ਤੇ ਬਾਰਾਂ ਵੱਜ ਕੇ ਪੰਤਾਲੀ ਮਿੰਟ ਪਰ ਬਾਈ ਬਹਿ ਗਏ ਇਹ। ਆਹ ਦੇਖੋ ਆਹ ਬਹਿ ਗਿਆ ਆਪਣਾ, ਆਹ ਕਬੂਤਰੀ ਟਾਂਕੀ ਆਪਣੀ ਬਾਈ, ਆਹ ਬਹਿ ਗਈ ਆ ਕੇ, ਠੀਕ ਹੈ ਜੀ। ਬਿੰਦੂ ਬਾਈ ਵਾਲਾ ਵੀ ਬਹਿ ਗਿਆ, ਹੁਣ ਇੱਥੇ ਤਾਂ ਦਿਖਣਾ ਨਹੀਂ ਹੈਗਾ। ਉਹ ਸਾਹਮਣੇ ਬਿੰਦੂ ਬਾਈ ਦਾ ਘਰ, ਉਹ ਦੇਖ ਸਕਦੇ ਤੁਸੀਂ, ਇਹ ਆਹ ਦੇਖ ਛਾਤਰੀ ਪਰ ਬੈਠੇ, ਉਹ ਸਾਹਮਣੇ ਗੱਭੇ ਜੇ ਨੂੰ ਉਹ ਬੈਠਾ, ਇਕੱਠੇ ਹੀ ਬੈਠੇ ਆ ਬਾਈ ਦੋਨੇ। ਤਕਰੀਬਨ ਸਾਰੇ ਕਬੂਤਰ ਉਤਰ ਗਏ ਤੇ ਬਾਈ, ਇਹ ਦੋਹੇ ਉੱਡਦੇ ਤੇ ਹੁਣ, ਠੀਕ ਹੈ ਜੀ। ਬਾਕੀ ਇਹ ਆਪਣੀ ਵੀ ਬਹਿ ਗਈ, ਬਿੰਦੂ ਬਾਈ ਵਾਲਾ ਵੀ ਬਹਿ ਗਿਆ। ਚਲੋ ਕੋਈ ਨਹੀਂ, ਠੀਕ ਆ ਬਾਈ, ਬਾਕੀ ਕਰਦੇ ਆ ਫਿਰ ਗੱਲਬਾਤ। ਤੇ ਕਰ ਦੇਵਾਂ ਮੈਂ ਅੰਦਰ ਹੁਣ ਕਬੂਤਰੀ ਨੂੰ, ਠੀਕ ਹੈ ਜੀ। ਬਾਰਾਂ ਵੱਜ ਕੇ ਪੰਤਾਲੀ ਮਿੰਟ 'ਤੇ ਬਹਿ ਗਈ, ਬਾਕੀ ਦੇਖ ਲਈਏ ਬਾਈ, ਹੈ ਨਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਮਿੱਤਰੋ? ਘਰ ਪਰਿਵਾਰ ਠੀਕ ਆ ਬਾਈ? ਬਲੌਗ ਬਾਈ ਸਟਾਰਟ ਕਰਕੇ ਆਪਾਂ ਬਲੌਗ ਪਾਉਣਾ ਭੁੱਲੇ ਜਾਂਦੇ ਆ ਵੀ ਬਲੌਗ ਸਟਾਰਟ ਕਰਿਆ ਬਾਈ। ਕਬੂਤਰੀ ਉੜਨੇ ਦੇ ਬਾਅਦ ਹੁਣ ਬਲੌਗ ਉੱਥੇ ਹੀ ਰਹਿ ਗਿਆ ਤਾਂ ਆਪਣਾ ਅੱਧ ਵਿਚਾਲੇ ਹੀ। ਮੈਂ ਚਲੋ ਅੱਜ ਪਾ ਦਿੰਦੇ, ਅੱਜ ਤੀਜਾ ਦਿਨ ਆ ਬਾਈ। ਅੱਜ ਕਬੂਤਰ ਤਾਂ ਆਪਾਂ ਨੇ ਕੋਈ ਉਡਾਇਆ ਨਹੀਂ, ਇੱਕ ਬੱਚਾ ਉਡਾਇਆ ਤਾਂ ਨਵਾਂ ਕੱਢਿਆ ਤਾਂ ਅੱਜ ਪਹਿਲੀ ਉਡਾਈ ਨੂੰ। ਚਲੋ ਆ ਗਿਆ ਘਰੇ ਬੈਠ ਕੇ ਦੋ ਢਾਈ ਘੰਟੇ ਲਾ ਕੇ। ਬਿੰਦੂ ਦੀ ਛਤਰੀ ਕੋਲ ਬਹਿ ਗਿਆ ਤਾਂ ਉੱਥੇ ਤੇ ਲੈ ਆਇਆ ਫੜ ਕੇ। ਬਿੰਦੂ ਬਾਈ ਦੀ ਛਤਰੀ ਵੀ ਥੋੜ੍ਹਾ ਜਿਹਾ ਹਰਾ ਵਿੱਚ ਪੈਂਦਾ, ਉਹਦੇ ਕਰਕੇ ਨਵਾਂ ਬੱਚਾ ਤਾਂ ਭੜਕ ਗਿਆ। ਚਲੋ ਫੜ ਲਿਆ, ਕੋਈ ਚੱਕਰ ਨਹੀਂ। ਬਾਕੀ ਕਬੂਤਰਾਂ ਨੂੰ ਦਵਾਈ ਲਾਈ ਵੀ ਤੀ ਬਾਈ, ਜਿਹੜਿਆਂ ਨੂੰ ਲੱਸੀ ਲੁੱਸੀ ਪਿਲਾਈ ਵੀ ਤੀ ਉਹਨਾਂ ਨੂੰ ਅੱਜ, ਧੁੱਪਾਂ ਕੱਢੇ ਵੇ ਤੇ। ਬਾਕੀ ਬਾਈ ਜਿਹੜੇ ਆਪਾਂ ਕਬੂਤਰੀ ਟਾਂਕੀ ਜੀ ਉਡਾਉਂਦੇ ਆ, ਦੂਆ ਕਬੂਤਰ ਉਡਾਉਂਦੇ ਆ, ਦੋ ਤਿੰਨ ਕਬੂਤਰ ਕੱਢੇ ਵੇ ਤੇ ਆਪਾਂ ਨੇ, ਇੱਕ ਜਿਹੜਾ ਆਪਾਂ ਬਾਜੀ ਛੱਡਿਆ ਤਾ ਉਹ ਤਿੰਨ, ਉਹਨਾਂ ਨੂੰ ਜਲਾਬ ਕਰਾਇਆ ਆਪਾਂ ਨੇ ਅੱਜ। ਹੁਣ ਦੇਖਦੇ ਹਾਂ ਅੱਜ ਦੀ ਰੋਕ ਪਵਾ ਲੈਣੀ ਆਪਾਂ ਨੇ, ਕੱਲ੍ਹ ਨੂੰ ਕੱਢਾਂਗੇ ਫਿਰ ਉਹਨਾਂ ਨੂੰ ਬਾਈ, ਹੈ ਨਾ। ਆਹ ਬੈਠੀ ਆਪਣੀ ਟਾਂਕੀ, ਇਹਨੂੰ ਜਲਾਬ ਕਰਾ ਦਿੱਤਾ ਆਪਾਂ ਨੇ। ਇਹ ਆਪਣੀ ਟਾਂਕੀ ਕਬੂਤਰੀ ਆ ਬਾਈ, ਠੀਕ ਆ ਜੀ। ਇੱਕ ਆ ਸ਼ਾਖਾ ਆਪਣਾ, ਸ਼ਾਖੇ ਨੂੰ ਵੀ ਜਲਾਬ ਹੋ ਗਿਆ, ਠੀਕ ਹੈ ਜੀ। ਤੇ ਆਪਣਾ ਆਹ ਲਾਲ ਚੀਨਾ ਬੱਚਾ, ਇਹਨੂੰ ਵੀ ਜਲਾਬ ਕਰਾਇਆ ਆਪਾਂ ਨੇ। ਇੱਕ ਵਾਰ ਉਡਾ ਕੇ ਦੇਖ ਲੈਣਾ, ਜੇ ਉੱਡ ਗਿਆ ਤਾਂ ਠੀਕ ਆ, ਵਧਿਆ ਕੁਛ ਮਾੜਾ ਮੋਟਾ ਛੱਡ ਲਾਂਗੇ, ਨਹੀਂ ਤਾਂ ਫਿਰ ਥੋੜ੍ਹਾ ਟਾਈਮ ਰੁਕ ਕੇ ਕਰਾਂਗੇ, ਹੈ ਨਾ, ਇਹਨੂੰ ਉਡਾਵਾਂਗੇ। ਆਹ ਬੱਚਾ ਬਾਈ, ਅੱਛਾ ਆ ਲੋ ਜੀ, ਆਹ ਬੱਚਾ ਅੱਜ ਆਹ ਕੱਢਿਆ ਤਾਂ ਆਪਾਂ ਨੇ ਬੱਚਾ ਆਹ ਆਲਾ, ਇਹ ਬਾਈ ਆਪਣੇ ਜਿਹੜਾ ਖੈਰਾਂ ਬਾਜੀ ਛੱਡਿਆ ਦਾ ਕਬੂਤਰ, ਉਹਦਾ ਬੱਚਾ ਇਹ। ਇਹਦੇ ਅੱਖ ਵਿੱਚ ਟੀਰ ਪੈਂਦੀ ਆ, ਹਾਲੇ ਤਾਂ ਹੁਣ ਦਿਖਦੀ ਨਹੀਂ ਹੋਣੀ ਮੇਰੇ ਖਿਆਲ ਨਾਲ ਨਾ, ਟੀਰ ਪੈਂਦੀ ਆ ਬੱਚੇ ਦੇ। ਇਹ ਬੱਚਾ ਅੱਜ ਮੈਂ ਕੱਢਿਆ ਤਾਂ ਬਾਈ, ਮੈਂ ਬਾਈ ਘਰੇ ਤੇ ਅੱਜ ਸਵੇਰੇ ਉਸ ਟਾਈਮ ਕੱਢਿਆ ਤਾਂ ਇਹਨੇ ਇਹਨੇ ਦੋ ਕੁ ਘੰਟੇ ਲਾਏ। ਦੋ ਕੁ ਘੰਟੇ ਲਾ ਕੇ ਨਾ ਇਹ ਥੋੜ੍ਹਾ ਜਿਹਾ ਭੜਕ ਗਿਆ, ਕਿਉਂਕਿ ਅੱਜ ਪਹਿਲੀ ਵਾਰੀ ਕੱਢਿਆ ਇਹ ਅੱਜ ਆਪਾਂ ਨੇ। ਇਹ ਬਿੰਦੂ ਬਾਈ ਦੀ ਛਤਰੀ ਪਰ ਬਹਿ ਗਿਆ ਤਾ। ਚਲੋ ਮੈਂ ਫੜ ਲਿਆ ਉੱਥੇ ਤੇ ਕੋਈ ਗੱਲ ਨਹੀਂ, ਕੱਢਾਂਗੇ ਇਹਨੂੰ ਵੀ ਫਿਰ, ਹੁਣ ਇਹਦੀ ਤਿਆਰੀ ਵੀ ਕਰਾਵਾਂਗੇ। ਫਿਲਹਾਲ ਹਲੇ ਜਿਹੜੇ ਕੱਢੇ ਵੇ ਉਹਨਾਂ ਵੱਲ ਧਿਆਨ ਜ਼ਿਆਦਾ ਦੇਣਾ ਜ਼ਰੂਰੀ ਆ। ਆਹ ਕਬੂਤਰ ਉਹ ਬੈਠਾ ਸ਼ਾਖਾ, ਉਹ ਵੀ ਕੱਢਣਾ ਆਪਾਂ ਨੇ, ਤੇ ਟਾਂਕੀ ਆਹ ਬੈਠੀ। ਹੁਣ ਤਿੰਨ ਦੀ ਉਡਾਈ ਕਰਾਵਾਂਗੇ ਕੱਲ੍ਹ ਨੂੰ ਆਪਾਂ, ਠੀਕ ਆ ਜੀ। ਅੱਜ ਜਲਾਬ ਕਰਾਤਾ ਇਹਨਾਂ ਨੂੰ। ਬਾਕੀ ਬਾਈ ਲੱਸੀ ਦਿੱਤੀ ਵੀ ਕਬੂਤਰਾਂ ਨੂੰ। ਆਹ ਬੜੇ ਕਬੂਤਰ ਬੈਠੇ ਆ, ਇਹਨਾਂ ਨੂੰ ਲੱਸੀ ਪਿਲਾਈ ਦੀ ਆਪਾਂ ਨੇ। ਸੈੱਟ ਆ ਹੁਣ ਕਬੂਤਰ, ਠੀਕ ਆ। ਇਹਨਾਂ ਨੂੰ ਵੀ ਹੁਣ ਆਪਾਂ ਨੇ ਕੱਢ ਲੈਣਾ ਬਾਈ ਪੰਜ ਚਾਰ ਦਿਨ ਤੱਕ, ਉਡਾਈਆਂ ਕਰਾ ਦੇਣੀਆਂ, ਫਿਰ ਦੇਖੀਏ ਕੋਈ ਬਾਜੀ ਝੱਟ ਹਨਾ। ਚਲੋ ਬਲੌਗ ਬਾਈ ਇੰਨਾ ਕੇ ਬਣਾਉਣਾ ਤਾਂ ਅੱਜ ਆਪਾਂ ਨੇ, ਬਾਕੀ ਪੂਰਾ ਹੋ ਗਿਆ। ਪਹਿਲਾਂ ਵੀ ਪੁਰਾਣੀ ਵੀਡੀਓ ਪਈ ਵੀ ਤੀ, ਫਿਰ ਉਹਨੂੰ ਕਰਕੇ ਮਿਕਸ ਆਪਾਂ ਪਾਵਾਂਗੇ। ਬਾਕੀ ਫਿਰ ਹੁਣ ਬਾਜੀ ਤੇ ਮਿਲਾਂਗੇ ਬਾਈ, ਦੇਖਦੇ ਆ ਨਾ ਜਿੱਦਾਂ ਵੀ ਹੋਇਆ। ਕੋਸ਼ਿਸ਼ ਹੁਣ ਬਾਜੀ ਤੇ ਜਾਣ ਦੀ ਆਪਣੀ ਵੀ ਬਾਜੀ ਚੱਲੀ ਆ ਹੁਣ। ਬਿੰਦੂ ਬਾਈ ਨੇ ਵੀ ਆਪਣਾ ਡੱਬਾ ਉਡਾਇਆ ਵਾ ਅੱਜ, ਜਿਹੜਾ ਆਪਣੀ ਟਾਂਕੀ ਨਾਲ ਉੱਡਦਾ ਤਾਂ ਦੇਖੋ ਉੱਡਦਾ। ਅੱਜ ਪਾਣੀ ਪਰ ਕਰਿਆ ਵਾ ਬਾਈ ਨੇ, ਮੈਨੂੰ ਲੱਗਦਾ ਬਾਈ ਕਹਿੰਦਾ ਪਾਣੀ ਲਾਇਆ ਵਾ ਅੱਜ ਇਹਨੂੰ, ਵਾਧਾ ਮਾਰੂੰਗਾ ਅੱਜ। ਟਾਈਮ ਦੇਖਾ ਕਿੰਨਾ ਹੋ ਗਿਆ, ਟਾਈਮ ਹੋ ਗਿਆ ਲਓ ਜੀ ਬਾਈ ਸਾਢੇ ਗਿਆਰਾਂ ਹੋ ਗਏ। ਆਹ ਦੇਖੋ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਛੱਤੀ ਹੋ ਗਏ। ਠੀਕ ਆ, ਲਾਊਗਾ ਝੱਟ ਵਧੀਆ ਅੱਜ ਕਬੂਤਰ ਵਧੀਆ ਬਿੰਦੂ ਦਾ। ਪਾਣੀ ਲੱਗਿਆ ਮੈਨੂੰ ਅੱਜ, ਵਾਧਾ ਮਾਰੂੰਗਾ ਅੱਜ, ਠੀਕ ਆ ਜੀ। ਬਾਕੀ ਬਾਈ ਮਿਲਦੇ ਆ ਫਿਰ ਹੁਣ ਨਾ ਨੈਕਸਟ ਬਲੌਗ ਵਿੱਚ। ਕੋਸ਼ਿਸ਼ ਤਾਂ ਇਹੀ ਹੈ ਵੀ ਬਾਜੀ 'ਚ ਮਿਲੀ ਹੈ ਆਪਾਂ, ਬਾਕੀ ਦੇਖੋ ਜਿੱਦਾਂ ਵੀ ਹੋਇਆ। ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਈ। ਧੰਨਵਾਦ ਸਾਰਿਆਂ ਦਾ।